ਨਾ ਵੀ ਮਿਲਦੇ, ਹੋਰ 2 ਸਾਲ ਨੂੰ ਮਿਲਦੇ ਤਾਂ ਵੀ ਅਸੀਂ ਇੰਨੇ ਪਿਆਰ ਨਾਲ ਮਿਲਦਾ, ਭਾਵੇਂ ਕਿਸੇ ਵਿਆਹ ਦੇ ਫੰਕਸ਼ਨ ਨੂੰ ਮਿਲ ਜਾਣ ਤਾਂ ਵੀ ਅਸੀਂ ਇੱਦਾਂ ਉੱਡ ਕੇ ਮਿਲਣਾ ਸੀ, ਯਾਰ anmol kwatra ਯਾਰ ਇਹ ਮੁੰਡਾ ਬਹੁਤ ਮਿਹਨਤ ਕਰ ਰਿਹਾ ਨਾ, ਤੁਹਾਨੂੰ ਵੀ ਲੱਗਣਾ ਵੀ ਅੱਛਾ ਯਾਰ ਇਹ ਬੰਦਾ ਗਾਣੇ ਗੁਣੇ ਲਿਖਦਾ ਹੈ ਨਾ, ਉਹ ਮਨ 'ਚ ਤਾਂ ਇੱਕ ਫੀਲ ਹੁੰਦਾ ਹੈ ਨਾ ਜੀ।
ਬਿਲਕੁਲ।
ਤੇ ਅੱਜ ਇਹ ਸਬੱਬ ਬਣ ਗਿਆ ਇਹ ਲਈ।
ਮੈਂ ਜਦੋਂ ਪੋਡਕਾਸਟ ਸ਼ੁਰੂ ਕੀਤੇ ਸੀ ਨਾ, ਉਦੋਂ ਮੈਂ ਤੁਹਾਡਾ ਨਾਮ ਲਿਖਿਆ ਸੀ ਕਿ ਮੈਂ ਵੀਰੇ ਨੂੰ ਪੋਡਕਾਸਟ ਲਈ ਬੁਲਾਉਂਗਾ। ਫਿਰ ਹੌਲੀ ਹੌਲੀ ਜਦੋਂ ਕੋਈ ਤੁਹਾਡੀ ਗੱਲ ਕਰੇ ਤੇ ਬਹੁਤ ਤਾਰੀਫ ਕਰੇ ਤਾਂ ਮੈਨੂੰ ਪਿੰਚ ਜਿਹਾ ਹੋਣ ਲੱਗ ਗਿਆ ਅੰਦਰੋਂ ਕਿ ਯਾਰ ਮੈਂ ਭਾਜੀ ਨੂੰ ਕੀਤੀ ਹੋਈ ਬੇਨਤੀ ਪੋਡਕਾਸਟ ਦੀ, ਪਰ ਉਹ ਬਿਜ਼ੀ ਨੇ, ਉਹ ਕਦੀ ਤੁਸੀਂ ਬਾਹਰ ਸੀ, ਕਦੀ ਸ਼ੋਅ 'ਚ ਬਿਜ਼ੀ ਸੀ।
ਹਾਂਜੀ ਹਾਂਜੀ, ਉਹ ਕੁਛ ਇੱਦਾਂ ਹੋ ਗਿਆ ਸੀ। ਹਾਂਜੀ, ਕੁਛ ਥੋੜ੍ਹਾ ਜਿਹਾ ਚੱਕਰ।
ਤਾਂ ਮੈਂ ਫੀਲ ਕਰੀ ਜਾਵਾਂ, ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਵੀਰੇ ਪੋਡਕਾਸਟ ਛੱਡੋ, ਮੈਨੂੰ ਮਿਲਵਾ ਦਿਓ ਵੀਰੇ ਨਾਲ, ਪੋਡਕਾਸਟ ਹੋਵੇ ਨਾ ਹੋਵੇ।
ਨਹੀਂ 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 ਨਹੀਂ, ਮੇਰੇ ਉਦੋਂ ਨਾ ਐਕਚੁਅਲੀ ਇੱਕ ਇੰਜਰੀ ਹੋ ਗਈ ਸੀ, ਇੱਕ ਸੀਗਾ ਮਸਲ ਮਾਸ ਫਟ ਗਿਆ ਸੀ, ਤੇ 4 ਮਹੀਨੇ ਤੱਕ ਮੈਂ ਕੁਰਸੀ 'ਤੇ ਨਹੀਂ ਸੀ ਬਹਿ ਸਕਦਾ, ਨਾ ਗਰਾਊਂਡ 'ਤੇ ਬਹਿ ਸਕਦੇ, ਜਾਂ ਖੜ੍ਹੇ ਰਹਿਣਾ ਜਾਂ ਪ੍ਰੋਗਰਾਮ 'ਤੇ ਜਾਣਾ, ਗੱਡੀ 'ਚ ਪੈ ਕੇ ਜਾਣਾ।
ਜੀ ਜੀ ਬਾਈ। ਜੀ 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 ਜੀ।
ਮੇਰਾ ਇਹ ਹਾਲ ਸੀ ਪਿਛਲੇ ਸਾਲ ਜਦੋਂ ਮੈਂ ਉਦੋਂ ਮੈਂ ਹਾਂ ਹੁਣ ਠੀਕ ਹੈ, ਮੈਂ ਬਿੰਨੀ ਨੂੰ ਕਹਿ ਦਿੱਤਾ ਸੀ, ਮੈਂ ਯਾਰ ਮਾਫੀ ਮੰਗ ਲਾ ਵੀਰ ਹੁਣ ਤੋਂ ਵੀ ਉਹ ਫਿਰ ਮੇਰੇ 3-4 ਮਹੀਨੇ ਕੁਛ ਸਿਰਫ ਜਿਹੜੇ ਟਾਵੇਂ ਟਾਵੇਂ ਪ੍ਰੋਗਰਾਮ ਉਹ ਹੀ ਲਾ ਲੈ, ਅਤੇ ਬਾਕੀ ਕੋਈ ਕੰਮ ਨਹੀਂ ਸੀ ਹੋਇਆ।
ਵਾਹਿਗੁਰੂ, ਹੁਣ ਠੀਕ ਹੈ ਬਾਈ? ਨਹੀਂ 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 ਨਹੀਂ। ਜੀ ਜੀ ਜੀ।
ਉਹ ਹੁਣ ਪੂਰਾ ਸਾਲ ਹੋ ਗਿਆ, ਹੁਣ ਹਾਲੇ ਮੈਂ ਠੀਕ ਹਾਂ, ਅਜੇ ਵੀ ਕਿਤੇ 5% ਰੜਕ ਜੀ ਹੈਗੀ ਆ, ਮੈਂ ਉਹਲੇ ਮਾਫੀ ਮੰਗਦਾ।
ਵਾਹਿਗੁਰੂ।